ਹੁਣ ਮੈਂ ਜਿਹੜਾ ਨਾ ਸੁਖਮਨੀ ਸਾਹਿਬ ਹੈ ਨਾ, ਜਿਹੜਾ ਸ਼ਲੋਕ ਹੈ ਨਾ ਲਿਖਿਆ ਪਹਿਲਾਂ, ਆਦਿ ਗੁਰੇ ਨਮੈ, ਜੁਗਾਦ ਗੁਰੇ ਨਮੈ, ਸਤਿਗੁਰੇ ਨਮੈ, ਸ੍ਰੀ ਗੁਰਦੇਵ ਨਮੈ, ਉਹ ਉਹਦਾ ਹੀ ਸਾਰਾ ਭਾਵ ਅੱਗੇ ਅਸ਼ਟਪਦੀ 'ਚ ਲਿਖਿਆ ਹੋਇਆ। ਕੋਈ ਵੀ ਸ਼ਲੋਕ ਤੁਸੀਂ, ਚੌਵੀ ਸ਼ਲੋਕ ਹੈ, ਚੌਵੀ ਅਸ਼ਟਪਦੀਆਂ, ਪਹਿਲਾਂ ਸ਼ਲੋਕ ਪੜ੍ਹੋ, ਦੋ ਤਿੰਨ ਵਾਰੀ ਸ਼ਲੋਕ ਪੜ੍ਹੋ, ਤੁਸੀਂ ਪਤਾ ਸ਼ਲੋਕ ਨੂੰ ਧਿਆਨ ਨਾਲ ਪੜ੍ਹੋ। ਸ਼ਲੋਕ ਦਾ ਹੀ ਵਿਸਥਾਰ ਅਸ਼ਟਪਦੀ ਵਿੱਚ ਕੀਤਾ ਹੋਇਆ। ਸ਼ਲੋਕ ਨੂੰ ਕਹਿ ਲਓ ਰਹਾਉ ਦੀ ਤੁਕ ਹੈ। ਹੁਣ ਆਦਿ ਗੁਰੇ ਨਮੈ ਕਿਉਂ ਨਮਸਕਾਰ ਕਰਨੀ ਹੈ? ਜੁਗਾਦ ਗੁਰੇ ਨਮੈ ਕਿਉਂ ਨਮਸਕਾਰ ਕਰਨੀ ਹੈ? ਸਤਿਗੁਰੇ ਨਮੈ, ਗੁਰੂ ਨਾਨਕ ਨੂੰ ਨਮਸਕਾਰ ਕਿਉਂ ਕਰਨੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਿਉਂ ਕਰਨੀ ਹੈ? ਉਹਦਾ ਅੱਗੇ ਦੇਖਿਆ, ਤੁਹਾਨੂੰ ਉਹ ਸਿਮਰਨ ਦੀ ਦਾਤ ਦੇਣਗੇ ਜੋ ਸਭ ਤੋਂ ਉੱਚੀ ਹੈ, ਨਾਮ ਦੀ ਦਾਤ, ਸਿਮਰਨ ਦੀ ਦਾਤ। ਅੰਮ੍ਰਿਤ ਛਕਾਉਣਗੇ, ਤੁਹਾਨੂੰ ਸਰੀਰ ਤੋਂ ਮੁਕਤੀ ਦਿਵਾਉਣਗੇ, ਤੁਹਾਨੂੰ ਸੱਚਖੰਡ ਨਾਲ ਜੋੜਨਗੇ, ਤੁਹਾਨੂੰ ਨਰਕਾਂ ਤੋਂ ਬਚਾਉਣਗੇ, ਜੰਮਣ ਮਰਨ ਤੋਂ ਬਚਾਉਣਗੇ, ਜਮਦੂਤਾਂ ਤੋਂ ਬਚਾਉਣਗੇ, ਤਾਂ ਨਮਸਕਾਰ ਕਰਨੀ ਹੈ। ਤੇ ਉਹਦੇ ਵਿੱਚ ਆਇਆ ਸੁਖਮਨੀ, ਸੁਖ ਅੰਮ੍ਰਿਤ ਪ੍ਰਭ ਨਾਮ। ਇਹ ਮੈਂ ਤੁਹਾਨੂੰ ਇੱਕ ਸੁੱਖ, ਇਹ ਸੁਖਮਣੀ ਇੱਕ ਮਨੀ ਦਾ ਨਾਂ ਹੈ, ਹੀਰੇ ਦਾ ਨਾਂ ਹੈ, ਜਿਹਦੇ ਘਰ ਹੋ ਜਾਏ ਦੁੱਖ ਆਉਂਦਾ ਹੀ ਨਹੀਂ। ਤੋ ਗੁਰੂ ਸਾਹਿਬ ਕਹਿ ਰਹੇ ਨੇ ਮੈਂ ਤੁਹਾਨੂੰ ਸੁਖਮਣੀ ਦੇ ਦਿੰਦਾ, ਸਾਰਿਆਂ ਨੂੰ ਦੇ ਦਿੰਦਾ। ਕੀ ਹੈ? ਅੰਮ੍ਰਿਤ ਛਕ ਕੇ ਵਾਹਿਗੁਰੂ ਨਾਮ ਦੀ ਦਾਤ ਲੈ ਲਓ। ਫੇਰ ਭਗਤ ਜਨਾਂ ਕੇ ਮਨ ਬਸਰਾਮ, ਜਿਹੜਾ ਵਾਹਿਗੁਰੂ ਵਾਹਿਗੁਰੂ ਕਰੂਗਾ ਉਹ ਜਿਹੜੀ ਸੁਖਮਣੀ ਆ ਉਹ ਮਨ ਵਿੱਚ ਵਿਸਰਾਮ ਕਰ ਜਾਊਗੀ, ਮਨ ਵਿੱਚ ਟਿਕਾਣਾ ਬਣਾ ਜਾਊਗੀ, ਤੁਹਾਨੂੰ ਦੁੱਖ ਆਊਗਾ ਹੀ ਨਹੀਂ। ਜਿਹੜਾ ਵੀ ਅੰਮ੍ਰਿਤ ਛਕ ਕੇ ਵਾਹਿਗੁਰੂ ਨਾਮ ਦੀ ਦਾਤ ਲਊਗਾ ਤੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੂਗਾ, ਸੁਖਮਣੀ ਉਹਦੇ ਅੰਦਰ ਵਸ ਜਾਊਗੀ, ਉਹਨੂੰ ਕਦੀ ਦੁੱਖ ਆਊਗਾ ਹੀ ਨਹੀਂ। ਕਿੰਨੇ ਸੁੱਖ ਆਉਣਗੇ? ਕਹਿੰਦਾ ਭਗਤ ਜਨਾਂ ਕੇ ਤੇ ਪ੍ਰਭ ਕੇ ਸਿਮਰਨ ਗਰਭ ਨਾ ਬਸੇ, ਦੁਬਾਰਾ ਜਨਮ ਹੀ ਨਹੀਂ ਹੋਊਗਾ। ਪ੍ਰਭ ਕੇ ਸਿਮਰਨ ਦੂਖ ਜਮ ਨਸੇ, ਜਮ ਤੁਹਾਡੇ ਨੇੜੇ ਨਹੀਂ ਆਊ, ਨਰਕਾਂ ਵਿੱਚ ਤੁਸੀਂ ਜਾਓਗੇ ਹੀ ਨਹੀਂ। ਪ੍ਰਭ ਕੇ ਸਿਮਰਨ ਕਾਲ ਪਰਹਰੇ, ਤੁਹਾਨੂੰ ਮੌਤ ਹੀ ਨਹੀਂ ਆਉਣੀ, ਤੁਸੀਂ ਸੱਚਖੰਡ ਚਲੇ ਜਾਣਾ। ਪ੍ਰਭ ਕੇ ਸਿਮਰਨ ਦੁਸ਼ਮਣ ਟਰੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਟਲ ਜਾਏਗਾ। ਪ੍ਰਭ ਸਿਮਰਤ ਕਛ ਬਿਘਨ ਨਾ ਲਾਗੇ, ਤੁਹਾਨੂੰ ਕਦੀ ਹੋ ਹੀ ਨਹੀਂ ਸਕਦਾ ਕਿ ਬਿਘਨ ਲੱਗ ਜਾਏ ਕੋਈ। ਤੁਸੀਂ ਤਾਂ ਰੋਂਦੇ ਰਹਿੰਦੇ ਹੋ ਮੇਰਾ ਕੰਮ ਹੀ ਨਹੀਂ ਹੁੰਦਾ। ਪ੍ਰਭ ਕੇ ਸਿਮਰਨ ਅਨਦਿਨ ਜਾਗੇ, ਹਮੇਸ਼ਾ ਸੁਚੇਤ ਰਹੋਗੇ। ਪ੍ਰਭ ਕੇ ਸਿਮਰਨ ਭਉ ਨਾ ਵਿਆਪੇ, ਡਰ ਲੱਗੇਗਾ ਹੀ ਨਹੀਂ। ਪ੍ਰਭ ਕੇ ਸਿਮਰਨ ਦੁੱਖ ਨਾ ਸੰਤਾਪੇ, ਕਦੀ ਦੁੱਖ ਆਊਗਾ ਹੀ ਨਹੀਂ। ਸਿਮਰਨ ਕਰੋ ਨਾ, ਸੁਰਤੀ ਲਾਓ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਢਾਈ ਘੰਟੇ ਟਾਈਮ ਉਹਦਾ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਕਿਤੇ ਸੰਗਤ ਵਿੱਚ ਜਾ ਕੇ ਕਰੀਂ ਸਿਮਰਨ। ਸਰਬ ਨਿਧਾਨ ਨਾਨਕ ਹਰ ਰੰਗ, ਸਾਰੀ ਦੁਨੀਆ ਦੇ ਖਜ਼ਾਨੇ ਤੈਨੂੰ ਮਿਲ ਜਾਣੇ ਆ। ਸਰਬ ਨਿਧਾਨ ਨਾਨਕ, ਜਦੋਂ ਪਿਆਰ ਪੈ ਗਿਆ ਸਾਰੀ ਦੁਨੀਆ ਦੇ ਖਜ਼ਾਨੇ ਮਿਲ ਜਾਣੇ ਆ।
ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਬੜੀਆਂ ਉੱਚੀਆਂ ਕਰਾਮਾਤਾਂ ਆ। ਸਾਰੀ ਦੁਨੀਆ ਦੇ ਨੌ ਖਜ਼ਾਨੇ ਤੇ ਰਿੱਧੀਆਂ ਸਿੱਧੀਆਂ ਵੀ ਮਿਲ ਜਾਣਗੀਆਂ ਜਦੋਂ ਮਨ ਟਿਕ ਗਿਆ। ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ, ਗਿਆਨ ਵੀ ਸਮਝ ਆਜੂ, ਧਿਆਨ ਵੀ, ਸੁਰਤੀ ਵੀ ਲੱਗ ਜਾਊ ਤੇ ਰੱਬ ਦੀ ਵੀ ਸਮਝ ਆਜੂ। ਜਪ ਤਪ ਪੂਜਾ ਦੀ ਲੋੜ ਹੀ ਨਹੀਂ ਪੈਣੀ। ਮਾਇਆ ਫਿਰ ਤੈਨੂੰ ਭੁੱਲ ਜਾਣੀ ਆ, ਤੂੰ ਫਿਰ ਮਾਇਆ ਨੂੰ ਕਿਉਂ ਕਿ ਮਾਇਆ ਤੇਰੇ ਮੱਥਾ ਟੇਕੂਗੀ। ਪ੍ਰਭ ਕੇ ਸਿਮਰਨ ਤੀਰਥ ਇਸ਼ਨਾਨੀ, ਤੀਰਥ ਇਸ਼ਨਾਨ ਨਹੀਂ ਕਰਨ ਜਾਣਾ, ਤੁਹਾਡਾ ਤੀਰਥ ਇਸ਼ਨਾਨ ਅੰਦਰ ਹੀ ਹੋ ਜਾਣਾ। ਹੁਣ ਇਹ ਦੇਖੋ, ਪ੍ਰਭ ਕੇ ਸਿਮਰਨ ਦਰਗਹਿ ਮਾਨੀ, ਤੂੰ ਸੱਚਖੰਡ ਤੇ ਜਾਏਗਾ ਨਾ, ਤੇਰੀ ਉਹ ਰੱਬੀ ਜੋਤ ਦਾ ਸਰੀਰ, ਤੂੰ ਕਿ ਤੈਨੂੰ ਮੁਕਤੀ ਮਿਲ ਗਈ ਆ, ਸੱਚਖੰਡ ਜਾਏਗਾ ਨਾ ਤੇ ਸੱਚਖੰਡ ਤੈਨੂੰ ਇੱਜ਼ਤ ਮਿਲੂਗੀ। ਇਹ ਗੱਲ ਨਾ ਹਿੰਦੂਆਂ 'ਚ, ਨਾ ਮੁਸਲਮਾਨਾਂ 'ਚ, ਨਾ ਬੋਧੀਆਂ 'ਚ, ਨਾ ਜੈਨੀਆਂ 'ਚ। ਸਿਰ ਕੱਟਿਆਂ 'ਚ ਤਾਂ ਕਿਸੇ 'ਚ ਵੀ ਹੈ ਨਹੀਂ। ਸਿਰ ਕੱਟੇ ਨੂੰ ਤਾਂ ਕੋਈ ਲਾਗੇ ਨਹੀਂ ਲੱਗਣ ਦਿੰਦਾ। ਇਹ ਗੱਲ ਧਿਆਨ ਰੱਖਣਾ, ਜਿਹੜੀ ਗੱਲ ਧਿਆਨ ਰੱਖਣ ਵਾਲੀ ਇਹ ਹੈ, ਪ੍ਰਭ ਕੇ ਸਿਮਰਨ ਦਰਗਹਿ ਮਾਨੀ, ਤੁਹਾਡਾ ਸੱਚਖੰਡ ਸਤਿਕਾਰ ਹੋਏਗਾ। ਤੁਸੀਂ ਸਿਰਫ ਸੱਚਖੰਡ ਜਾ ਸਕਦੇ ਹੋ, ਹੋਰ ਕੋਈ ਜਾ ਨਹੀਂ ਸਕਦਾ। ਗੁਰੂ ਸਾਹਿਬ ਲਿਖਦੇ ਆ, ਜਿੱਥੇ ਵਸੇ ਮੇਰਾ ਪਾਤਸ਼ਾਹ ਸੋ ਕੇਵਡ ਹੈ ਥਾਉ, ਕਹਿੰਦੇ ਅੰਬੜ ਕੋਈ ਨਾ ਸਕਈ, ਹਉ ਕਿਸ ਨੂੰ ਪੁੱਛਣ ਜਾਊਂ, ਮੇਰੇ ਤੋਂ ਬਗੈਰ ਕੋਈ ਪਹੁੰਚ ਹੀ ਨਹੀਂ ਸਕਦਾ। ਤੇ ਗੁਰੂ ਸਾਹਿਬ ਸਾਨੂੰ ਫੜ ਕੇ ਹੀ ਲੈ ਜਾਂਦੇ। ਸੱਚਖੰਡ ਤੇ ਬੜੀ ਇੱਜ਼ਤ ਹੁੰਦੀ ਹੈ, ਬਹੁਤ ਇੱਜ਼ਤ। ਪ੍ਰਭ ਕੇ ਸਿਮਰਨ ਹੋਏ ਸੋ ਭਲਾ, ਸਭ ਦਾ ਭਲਾ। ਤੇ ਇਹ ਹਿੰਦੂ ਸਭ ਦਾ ਬੁਰਾ ਸੋਚਦਾ। ਕਰ ਦਿਓ ਨਪੁੰਸਕ, ਲਾ ਦਿਓ ਟੀਕੇ, ਸਿੱਖ ਕੌਮ ਖਤਮ ਕਰ ਦਿਓ। ਚੁਰਾਸੀ ਵਿੱਚ ਖਤਮ ਕਰਨੀ ਸੀ, ਹੋਈ ਨਹੀਂ, ਹੁਣ ਟੀਕੇ ਲਾ ਕੇ ਕਰ ਦਿਓ, ਅੱਗੋਂ ਔਲਾਦ ਹੀ ਨਾ ਹੋਵੇ। ਸਾਨੂੰ ਕਹਿੰਦੇ ਸਭ ਦਾ ਭਲਾ। ਤੋ ਪ੍ਰਭ ਕੇ ਸਿਮਰਨ ਸੁਫਲ ਫਲਾ, ਤੋ ਜੀਵਨ ਮਨੋਰਥ ਸਿੱਧ ਹੋ ਜਾਂਦਾ ਹੈ। ਸੇ ਸਿਮਰੇ ਜਿਨ ਆਪ ਸਿਮਰਾਏ, ਸਿਮਰਦਾ ਉਹੀ ਹੈ ਜਿਹਨੂੰ ਵਾਹਿਗੁਰੂ ਆਪ ਸਿਮਰਨ ਦੀ ਦਾਤ ਬਖਸ਼ਦਾ ਹੈ। ਨਾਨਕ ਤਾ ਕੇ ਲਾਗੂ ਪਾਏ, ਮੈਂ ਨਾਨਕ ਉਹਦੇ ਚਰਨੀ ਮੱਥਾ ਟੇਕਦਾ। ਜਿਹਨੂੰ ਵਾਹਿਗੁਰੂ ਸਿਮਰਨ ਕਰਾਉਂਦਾ ਨਾ, ਮੈਂ ਨਾਨਕ ਉਹਨੂੰ ਮੱਥਾ ਟੇਕਦਾ। ਕਹਿੰਦਾ ਪ੍ਰਭ ਕਾ ਸਿਮਰਨ ਸਭ ਤੋਂ ਉੱਚਾ, ਬੜਾ ਉੱਚਾ ਹੈ। ਪ੍ਰਭ ਕੇ ਸਿਮਰਨ ਉਧਰੇ ਮੂਚਾ, ਕਰੋੜਾਂ ਬੰਦੇ ਸੱਚਖੰਡ ਚਲੇ ਗਏ ਨਾਮ ਜਪਣ ਵਾਲੇ, ਮੂਚਾ ਬਹੁਤ, ਉਧਰੇ ਬਚ ਗਏ। ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁਝੇ, ਅੱਗ ਹੈ ਮਾਇਆ ਦੀ ਤ੍ਰੇਹ ਬੁਝ ਜਾਂਦੀ, ਈਰਖਾ। ਪ੍ਰਭ ਕੇ ਸਿਮਰਨ ਸਭ ਕੁਝ ਸੂਝੇ, ਆ ਗਿਆ ਇੱਕ ਸਭ ਕੁਝ ਕੀ ਹੁੰਦਾ, ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਰੱਬ ਨੇ ਖੇਡ ਕੀ ਬਣਾਈ ਹੈ, ਕਿਵੇਂ ਬਣਾਈ ਹੈ, ਸਭ ਕੁਝ ਸੂਝੇ, ਸਭ ਸਮਝ ਆ ਜਾਂਦੀ ਹੈ, ਹਰੇਕ ਗੱਲ ਦੀ ਸਮਝ ਆ ਜਾਂਦੀ ਹੈ। ਪ੍ਰਭ ਕੇ ਸਿਮਰਨ ਨਾਹੀ ਜਮ ਤਰਾਸਾ, ਜਮ ਦਾ ਡਰ ਹੀ ਮੁੱਕ ਜਾ, ਜਮ ਤਾਂ ਮੱਥਾ ਟੇਕਦਾ ਹੈ। ਪ੍ਰਭ ਕੇ ਸਿਮਰਨ ਪੂਰਨ ਆਸਾ, ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ। ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਮਨ ਦੀ ਮਲ ਉਤਰਦੀ ਨਹੀਂ, ਕੋਈ ਸਾਬਣ ਨਾਲ ਥੋੜ੍ਹੀ ਹੈ, ਡਿਟਰਜੈਂਟ ਨਾਲ ਥੋੜ੍ਹੀ ਉਤਰਨੀ।
ਨਾਮ ਨਾਲ ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ, ਅੰਮ੍ਰਿਤਮਈ ਨਾਮ ਤੁਹਾਡੇ ਅੰਦਰ ਸਮਾ ਜਾਂਦਾ ਹੈ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਵਾਹਿਗੁਰੂ ਸਾਧ ਦੀ ਰਸਨਾ ਤੇ ਵਸਦਾ ਹੈ। ਆਪਾਂ ਵਾਹਿਗੁਰੂ ਬੋਲਦੇ, ਵਾਹਿਗੁਰੂ ਵਾਹਿਗੁਰੂ, ਤੁਹਾਡੀ ਰਸਨਾ ਤੇ ਵਾਹਿਗੁਰੂ ਵਸ ਰਿਹਾ। ਨਾਨਕ ਜਨ ਕਾ ਦਾਸਨ ਦਸਨਾ, ਮੈਂ ਨਾਨਕ ਦਾਸਾਂ ਦਾ ਦਾਸ ਹਾਂ। ਹਾਂ, ਪ੍ਰਭ ਕੋ ਸਿਮਰੇ ਸੇ ਧਨਵੰਤੇ, ਬਹੁਤ ਅਮੀਰ ਹੋ ਜਾਂਦੇ ਆ ਸਿਮਰਨ ਕਰਨ ਵਾਲੇ, ਮਾਇਆ ਤੋਂ ਮੱਥਾ ਟੇਕਦੀ ਹੈ। ਪ੍ਰਭ ਕੋ ਸਿਮਰੇ ਸੇ ਪਤਵੰਤੇ, ਬੜੀ ਇੱਜ਼ਤ ਵਾਲੇ ਹੋ ਜਾਂਦੇ ਆ। ਪ੍ਰਭ ਕੋ ਸਿਮਰੇ ਸੇ ਜਨ ਪ੍ਰਵਾਨ, ਸੱਚਖੰਡ ਪ੍ਰਵਾਨ ਹੋ ਜਾਂਦੇ ਆ। ਪ੍ਰਭ ਕੋ ਸਿਮਰੇ ਸੇ ਪੁਰਖ ਪ੍ਰਧਾਨ, ਉਹ ਚੰਗੇ ਪ੍ਰਧਾਨ ਬਣ ਜਾਂਦੇ ਆ, ਮੰਨੇ ਪਰਮੰਨੇ। ਪ੍ਰਭ ਕੋ ਸਿਮਰੇ ਸੇ ਬੇਮੁਹਤਾਜੇ, ਉਹਨਾਂ ਨੂੰ ਕਿਸੇ ਦੀ ਕਾਨ ਨਹੀਂ, ਮੁਹਤਾਜੀ ਨਹੀਂ ਰਹਿੰਦੀ। ਹਾਂ, ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਇਹ ਦੇਖੋ ਸਰਬ ਕੇ ਰਾਜੇ ਕਿਵੇਂ ਹੋ ਗਏ? ਆਪਾਂ ਤਾਂ ਘਰ ਬੈਠੇ ਹਾਂ, ਸਾਰੀ ਦੁਨੀਆ ਤੁਹਾਨੂੰ ਆ ਕੇ ਮੱਥਾ ਟੇਕੂਗੀ। ਜੇ ਤੁਸੀਂ ਮੁਕਤੀ ਮਿਲ ਗਈ, ਤੁਹਾਡਾ ਅੰਦਰਲਾ ਰੱਬੀ ਜੋਤ ਦਾ ਸਰੀਰ ਸੱਚਖੰਡ ਚਲਾ ਗਿਆ ਨਾ, ਤੇ ਤੁਹਾਨੂੰ ਪਤਾ ਲੱਗਣਾ ਕਿ ਮੈਂ ਸਾਰੀ ਸ੍ਰਿਸ਼ਟੀ ਦਾ ਮਾਲਕ ਹਾਂ, ਸਰਬ ਕੇ ਰਾਜੇ। ਤੁਸੀਂ ਆਲਮਾਈਟੀ ਪਾਵਰ ਹੋ, ਪਰ ਆਪਾਂ ਨੂੰ ਸਮਝ ਹੀ ਨਹੀਂ। ਪ੍ਰਭ ਕੋ ਸਿਮਰੇ ਸੇ ਸੁਖ ਵਾਸੀ, ਹਮੇਸ਼ਾ ਸੁਖੀ ਰਹੋਗੇ। ਪ੍ਰਭ ਕੋ ਸਿਮਰੇ ਸਦਾ ਅਬਿਨਾਸ਼ੀ, ਅਬਿਨਾਸ਼ੀ ਵਾਹਿਗੁਰੂ ਆ, ਅਸੀਂ ਵੀ ਤਾਂ ਵਾਹਿਗੁਰੂ ਹੀ ਆ। ਜਿਹੜਾ ਅੰਦਰ ਸਾਡੇ ਅੰਦਰ ਸਰੀਰ ਆ ਉਹ ਵਾਹਿਗੁਰੂ ਹੀ ਆ, ਅਸੀਂ ਵੀ ਅਬਿਨਾਸ਼ੀ ਆ। ਆਹ ਗੱਲ ਯਾਦ ਰੱਖਣ ਵਾਲੀ ਆ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਸਿਮਰਨ ਉਹੀ ਕਰਦਾ ਜਿੱਤੇ ਵਾਹਿਗੁਰੂ ਆਪ ਮਿਹਰ ਕਰੇ। ਨਾਨਕ ਜਨ ਕੀ ਮੰਗੇ ਰਵਾਲਾ, ਜਿੱਤੇ ਵਾਹਿਗੁਰੂ ਮਿਹਰ ਕਰਦਾ ਉਹ ਸਿਮਰਨ ਕਰਦਾ ਤੇ ਨਾਨਕ ਉਹਦੀ ਚਰਨ ਧੂੜ ਲੈਂਦਾ। ਪ੍ਰਭ ਕੋ ਸਿਮਰੇ ਸੇ ਪਰਉਪਕਾਰੀ, ਇਹ ਤਾਂ ਕਿਰਤ ਕਰਨਾ ਹਿੰਦੂ ਤਾਂ ਉਹ ਪਰਉਪਕਾਰੀ, ਦੂਸਰਿਆਂ ਨਾਲ ਭਲਾਈ ਕਰਨ ਵਾਲੇ ਬਣ ਜਾਂਦੇ ਹਨ। ਪ੍ਰਭ ਕੋ ਸਿਮਰੇ ਤਿਨ ਸਦ ਬਲਿਹਾਰੀ, ਮੈਂ ਨਾਨਕ ਉਹਨਾਂ ਤੋਂ ਸਦਕੇ ਜਾਂਦਾ। ਪ੍ਰਭ ਕੋ ਸਿਮਰੇ ਸੇ ਮੁਖ ਸੁਹਾਵੈ, ਉਹਨਾਂ ਦੇ ਮੂੰਹ ਬਹੁਤ ਸੱਚਖੰਡ ਸੋਹਣੇ ਲੱਗਦੇ ਆ। ਪ੍ਰਭ ਕੋ ਸਿਮਰੇ ਤਿਨ ਸੂਖ ਬਿਹਾਵੇ, ਹਮੇਸ਼ਾ ਸੁਖੀ ਰਹਿੰਦੇ ਆ। ਪ੍ਰਭ ਕੋ ਸਿਮਰੇ ਤਿਨ ਆਤਮ ਜੀਤਾ। ਆਤਮਾ ਦੇਖੀ, ਆਤਮਾ ਕਿੱਦਾਂ ਦੀ? ਜਿਹਨੂੰ ਮਰਜ਼ੀ ਵਿਦਵਾਨ ਨੂੰ ਪੁੱਛ ਲਓ, ਉਹਨੂੰ ਪਤਾ ਆਤਮਾ ਦਾ ਸਰੂਪ ਕੀ। ਉਹਨੂੰ ਪਹਿਲੀ ਗੱਲ ਤਾਂ ਆਤਮਾ ਹੀ ਨਹੀਂ ਪਤਾ, ਦੂਜੀ ਗੱਲ ਉਹਦਾ ਸਰੂਪ ਹੀ ਨਹੀਂ ਪਤਾ, ਤੀਜਾ ਪਤਾ ਨਹੀਂ ਉਹ ਕਿੱਥੇ ਰਹਿੰਦੀ ਹੈ, ਚੌਥਾ ਪਤਾ ਨਹੀਂ ਉਹ ਬਾਹਰ ਕਿਵੇਂ ਨਿਕਲਦੀ ਹੈ, ਪੰਜਵਾਂ ਪਤਾ ਨਹੀਂ ਆਤਮਾ ਦਾ। ਤੇ ਆਤਮਾ ਨੂੰ ਕੀ ਜਿੱਤਣਾ ਭਾਈ ਸਾਹਿਬ? ਆਤਮਾ ਨੂੰ ਜਿੱਤਣਾ ਬਹੁਤ ਔਖਾ ਹੈ। ਆਤਮਾ ਗੁਰੂ ਨਾਨਕ ਹੈ, ਗੁਰੂ ਨਾਨਕ। ਪ੍ਰਭ ਕੋ ਸਿਮਰੇ ਤੇ ਨਿਰਮਲ ਰੀਤਾ, ਉਹਨਾਂ ਦਾ ਜੀਵਨ ਦਾ ਤਰੀਕਾ ਬੜਾ ਵਧੀਆ ਹੋ ਜਾਂਦਾ। ਪ੍ਰਭ ਕੋ ਸਿਮਰੇ ਤੇ ਆਨੰਦ ਘਨੇਰੇ, ਖੁਸ਼ੀਆਂ ਹੀ ਖੁਸ਼ੀਆਂ ਆ। ਪ੍ਰਭ ਕੋ ਸਿਮਰੇ ਬਸੇ ਹਰ ਨੇਰੇ, ਰੱਬ ਨੇੜੇ ਹੀ ਵਸਦਾ, ਹਮੇਸ਼ਾ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਰਹਿੰਦੇ ਆ। ਇੱਕ ਵਾਰੀ ਮੁਕਤੀ ਲੈ ਕੇ ਦੇਖੋ, ਗੁਰੂ ਸਾਹਿਬ ਚੌਵੀ ਘੰਟੇ ਤੁਹਾਡੇ ਕੋਲ ਆ।
ਸੰਤ ਕਿਰਪਾ ਤੇ ਅਨਦਿਨ ਜਾਗ, ਇਹ ਤਾਂ ਸੰਤਾਂ ਦੀ ਕਿਰਪਾ ਨਾਲ ਹਰ ਵੇਲੇ ਸਿਮਰਨ ਦੀ ਜਾਗ ਆ ਸਕਦੀ। ਨਾਨਕ ਸਿਮਰਨ ਪੂਰੇ ਭਾਗ, ਬਹੁਤ ਭਾਗ ਚੰਗੇ ਹੋਣ ਤਾਂ ਸਿਮਰਨ ਹੁੰਦਾ ਭਾਈ। ਪ੍ਰਭ ਕੇ ਸਿਮਰਨ ਕਾਰਜ ਪੂਰੇ, ਕੋਈ ਕਾਰਜ ਐਸਾ ਨਹੀਂ ਜਿਹੜਾ ਰਹਿ ਜਾਏ। ਸਾਡੇ ਤਾਂ ਝੁਰਦੇ ਰਹਿੰਦੇ ਹਰ ਵੇਲੇ। ਪ੍ਰਭ ਕੇ ਸਿਮਰਨ ਕਬੂ ਨਾ ਝੂਰੇ। ਝੂਰੇ ਕੀ ਹੁੰਦਾ? ਮੇਰਾ ਤਾਂ ਕੋਈ ਕੰਮ ਹੀ ਨਹੀਂ ਹੁੰਦਾ, ਸਾਡਾ ਤਾਂ ਰੱਬ ਹੀ ਮਰਿਆ ਹੋਇਆ, ਸਾਡੇ ਤਾਂ ਘਰ ਕੋਈ ਬਰਕਤ ਹੀ ਹੈ ਨਹੀਂ। ਇਹਨੂੰ ਕਹਿੰਦੇ ਝੁਰਨਾ। ਪ੍ਰਭ ਕੇ ਸਿਮਰਨ ਹਰ ਗੁਣ ਬਾਣੀ, ਹਰ ਵੇਲੇ ਗੁਣਾਂ ਦੀ ਬਾਣੀ ਬੋਲਦੇ ਰਹਿੰਦੇ। ਪ੍ਰਭ ਕੇ ਸਿਮਰਨ ਸਹਿਜ ਸਮਾਣੀ, ਬੰਦਾ ਸਹਿਜ ਵਿੱਚ ਟਿਕਿਆ ਰਹਿੰਦਾ। ਪ੍ਰਭ ਕੇ ਸਿਮਰਨ ਨਿਹਚਲ ਆਸਣ। ਕਿੱਥੇ ਹੈ ਨਿਹਚਲ ਆਸਣ? ਨਿਹਚਲ ਆਸਣ ਕਿੱਥੇ ਹੈ? ਪਰਮਾਨੈਂਟ, ਸਦੀਵੀ। ਵਾਹਿਗੁਰੂ ਦਾ ਸਿਮਰਨ ਕਰਨ ਨਾਲ ਨਾ ਸੱਚਖੰਡ ਤੁਹਾਨੂੰ ਇੱਕ ਜਗ੍ਹਾ ਮਿਲ ਜਾਂਦੀ ਪੱਕੀ, ਸਾਰੀ ਉਮਰ, ਕਰੋੜਾਂ ਸਾਲ ਦੀ, ਕਿਉਂਕਿ ਤੁਸੀਂ ਮਰਨਾ ਨਹੀਂ। ਕਾਲ ਪਰ ਕਾਲ ਹੈ ਨਾ, ਮੌਤ ਆਉਣੀ ਨਹੀਂ ਤੁਹਾਨੂੰ। ਫਿਰ ਤੁਸੀਂ ਇਹ ਸਰੀਰ ਤਾਂ ਪਹਿਲਾਂ ਹੀ ਡੈਡ ਹੈ, ਇਹ ਤਾਂ ਮਿਰਤਕ ਕੋ ਪਾਇਓ ਤਨ ਸੱਸ ਹੈ, ਇਹ ਤਾਂ ਪਹਿਲਾਂ ਹੀ ਡੈਡ ਵਸਤੂ ਹੈ। ਇਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਏ, ਆਤਮਾ ਆਈ ਤੇ ਬੋਲ ਪਿਆ, ਤੇ ਨਹੀਂ ਤੇ ਇਹ ਡੈਡ ਹੈ। ਇਹ ਤਾਂ ਰਕਤ ਬੂੰਦ ਕਾ ਗਾਰਾ ਹੈ, ਇਹ ਤਾਂ ਸਕੈਲਟਨ ਹੈ, ਹੱਡੀਆਂ ਦੀ ਮੁੱਠ ਹੈ, ਇਹਦੇ ਵਿੱਚ ਕੁਝ ਨਹੀਂ ਹੈਗਾ। ਤੇ ਨਿਹਚਲ ਆਸਣ ਅੰਦਰ ਜਿਹੜਾ ਗੁਰੂ ਨਾਨਕ ਹੈ ਨਾ, ਰੱਬੀ ਜੋਤ ਦਾ ਸਰੀਰ ਸਾਡਾ ਨਿਹਚਲ ਆਸਣ, ਉਹਨੂੰ ਸੱਚਖੰਡ ਇੱਕ ਪੱਕਾ ਟਿਕਾਣਾ ਮਿਲ ਜਾਂਦਾ ਹੈ। ਉਹਨੂੰ ਸੱਚਖੰਡ ਇੱਕ ਪੱਕਾ ਟਿਕਾਣਾ ਮਿਲ ਜਾਂਦਾ ਹੈ। ਪ੍ਰਭ ਕੇ ਸਿਮਰਨ ਕਮਲ ਬਿਗਾਸਨ, ਹਰ ਵੇਲੇ ਖਿੜਿਆ ਰਹਿੰਦਾ ਫੁੱਲ ਦੀ ਤਰ੍ਹਾਂ। ਪ੍ਰਭ ਕੇ ਸਿਮਰਨ ਅਨਹਦ ਝੁਨਕਾਰ, ਅਨਹਦ ਆਟੋਮੈਟਿਕ ਅੰਦਰ ਵਾਹਿਗੁਰੂ ਜੇ ਧੁਨੀ ਛਿੜ ਪੈਂਦੀ, ਅੰਦਰ ਵਾਹਿਗੁਰੂ ਵਾਹਿਗੁਰੂ, ਅਨਹਦ ਝੁਨਕਾਰ, ਝੁਨਕਾਰ ਅਨਹਦ, ਅੰਦਰ ਵਾਹਿਗੁਰੂ ਵਾਹਿਗੁਰੂ ਹੁੰਦਾ ਰਹਿੰਦਾ। ਸੁਖ ਪ੍ਰਭ ਸਿਮਰਨ ਕਾ, ਇੰਨਾ ਸੁੱਖ ਆ ਜਾਂਦਾ ਹੈ, ਅੰਤ ਨਾ ਪਾਰ, ਉਹਦਾ ਅੰਤ ਹੀ ਨਹੀਂ, ਸੁਖੀ ਰਹਿੰਦਾ ਉਹ। ਸਿਮਰੇ ਸੇ ਜਨ ਜਿਨ ਕੋ ਪ੍ਰਭ ਮਇਆ, ਉਹੀ ਸਿਮਰੂਗਾ ਜਿਹਨੂੰ ਵਾਹਿਗੁਰੂ ਮਿਹਰ ਕਰਦਾ ਹੈ। ਨਾਨਕ ਤਿਨ ਜਨ ਸਰਨੀ ਪਿਆ, ਮੈਂ ਨਾਨਕ ਉਹਨਾਂ ਦੀ ਚਰਨੀ ਲੱਗਦਾ, ਮੈਂ ਨਾਨਕ ਉਹਨਾਂ ਦੀ ਚਰਨੀ ਲੱਗਦਾ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਸਿਮਰਨ ਕਰਨ ਕਰਕੇ ਹੀ ਭਗਤੀ ਭਗਤ ਮਸ਼ਹੂਰ ਕੀਤੇ ਆ। ਹਰ ਸਿਮਰਨ ਲਗ ਬੇਦ ਉਪਾਏ, ਸਿਮਰਨ ਚ ਲੱਗ ਕੇ ਹੀ ਬੇਦ ਹੋਏ ਆ। ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਸਿੱਧ ਜਤੀ ਤੇ ਦਾਤੇ ਸਿਮਰਨ ਨਾਲ ਹੀ ਹੋਏ ਆ। ਹਰ ਸਿਮਰਨ ਨੀਚ ਚੌਕੁੰਟ ਜਾਤੇ, ਨੀਚ ਬੰਦਾ ਵੀ ਸਿਮਰਨ ਕਰਨ ਨਾਲ ਸਾਰੀ ਦੁਨੀਆ ਵਿੱਚ ਜਾਣਿਆ ਜਾਂਦਾ, ਜਿਵੇਂ ਭਗਤ ਰਵਿਦਾਸ, ਕਬੀਰ, ਨਾਮਦੇਵ। ਹਰ ਸਿਮਰਨ ਧਾਰੀ ਸਭ ਧਰਨਾ, ਧਰਤੀ ਨੂੰ ਆਸਰਾ ਹੀ ਦਿੱਤਾ ਹੋਇਆ ਸਿਮਰਨ ਕਰਨ ਲਈ। ਸਿਮਰ ਸਿਮਰ ਹਰ ਕਾਰਨ ਕਰਨਾ, ਮੈਂ ਸਾਰੀ ਸ੍ਰਿਸ਼ਟੀ ਬਣਾਈ ਹੈ ਸਿਮਰਨ ਕਰਨ ਲਈ।
ਹਰ ਸਿਮਰਨ ਕੀਓ ਸਗਲ ਆਕਾਰਾ। ਸਾਰਾ ਜੋ ਸਾਰੀ ਕੁਦਰਤ ਬਣਾਈ ਹੈ ਨਾ, ਉਹ ਸਿਮਰਨ ਕਰਨ ਲਈ ਬਣਾਈ ਹੈ। ਹਰ ਸਿਮਰਨ ਮੈਂ ਆਪ ਨਿਰੰਕਾਰਾ। ਜਿੱਥੇ ਸਿਮਰਨ ਹੁੰਦਾ, ਉੱਥੇ ਵਾਹਿਗੁਰੂ ਆਪ ਬੈਠਾ ਹੁੰਦਾ ਹੈ। ਵਾਹਿਗੁਰੂ ਬੈਠਾ ਹੁੰਦਾ, ਦਸੇ ਪਾਤਸ਼ਾਹੀਆਂ ਬੈਠੀਆਂ ਹੁੰਦੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਆ। ਤੇ ਆਪਾਂ ਵੀ ਤਾਂ ਵਾਹਿਗੁਰੂ, ਛੋਟੇ ਵਾਹਿਗੁਰੂ, ਚਾਰ ਵਾਹਿਗੁਰੂ ਹੁੰਦੇ ਜਿੱਥੇ ਸਿਮਰਨ ਹੁੰਦਾ। ਕਰ ਕਿਰਪਾ ਜਿਸ ਆਪ ਬੁਝਾਇਆ, ਜਿਹਨੂੰ ਮਿਹਰ ਕਰਕੇ ਜਿਹਨੂੰ ਸਿਮਰਨ ਦੀ ਦਾਤ ਦਿੰਦਾ। ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਤੇ ਨਾਨਕ ਉਹਨੇ ਗੁਰੂ ਵਾਲਾ ਬਣ ਕੇ ਤੇ ਨਾਮ ਦੀ ਦਾਤ ਲਈ ਆ, ਉਹਨੂੰ ਸਿਮਰਨ ਦੀ ਦਾਤ ਮਿਲੀ ਆ, ਉਹਨੂੰ ਸਿਮਰਨ ਦੀ ਦਾਤ ਮਿਲੀ ਆ। ਗੁਰੂ ਵਾਲਾ, ਗੁਰਮੁਖ, ਗੁਰੂ ਦੀ ਰਾਹੀਂ, ਗੁਰੂ ਨਾਨਕ ਦੀ ਰਾਹੀਂ। ਸਾਰਿਆਂ ਨੂੰ ਥੋੜਾ ਮਿਲ ਜਾਂਦੀ ਹੈ, ਨਹੀਂ ਮਿਲਦੀ। ਤੋ ਗੱਲ ਸਮਝਾਉਣ ਵਾਲੀ ਸੀ, ਨਿਹਚਲ ਆਸਣ, ਨਿਹਚਲ ਆਸਣ ਦਰਗਹਿ ਮਾਨੀ, ਸੱਚਖੰਡ ਸਤਕਾਰ ਹੁੰਦਾ ਹੈ। ਇਹੋ ਹੀ ਗੱਲ ਦੱਸਣ ਵਾਲੀ ਹੈ। ਇਹ ਕਿਸੇ ਹਿੰਦੂ ਦਾ ਨਹੀਂ ਹੁੰਦਾ, ਕਿਸੇ ਮੁਸਲਮਾਨ ਦਾ ਨਹੀਂ ਹੁੰਦਾ, ਕਿਸੇ ਬੋਧੀ ਜੈਨੀ ਦਾ ਨਹੀਂ ਹੁੰਦਾ, ਕਿਸੇ ਹੋਰ ਧਰਮ ਦਾ ਨਹੀਂ ਹੁੰਦਾ। ਤੇ ਚੋਰੀ ਉਹਦੇ ਘਰ ਹੀ ਹੁੰਦੀ ਹੈ ਜਿਹਦੇ ਘਰ ਹੀਰੇ ਮੋਤੀ ਪਏ। ਜਿਹਦੇ ਘਰ ਪੱਥਰ ਪਿਆ, ਉਹਦੇ ਘਰ ਚੋਰੀ ਥੋੜਾ ਹੁੰਦੀ। ਜਿਹਦੇ ਘਰ ਰੋੜੀ ਪਈ, ਉਹਦੇ ਘਰ ਚੋਰੀ ਥੋੜਾ ਹੁੰਦੀ। ਤੇ ਚੋਰੀ ਉਹਦੇ ਘਰ ਹੁੰਦੀ ਜਿਹਦੇ ਘਰ ਹੀਰੇ ਪਏ ਆ। ਸਾਡੇ ਘਰ ਸਾਨੂੰ ਹੀਰਿਆਂ ਤੋਂ ਤੋੜਿਆ ਜਾ ਰਿਹਾ, ਸੁਰਤੀ ਤੋਂ ਤੋੜਿਆ ਜਾ ਰਿਹਾ, ਸੱਚਖੰਡ ਦੀ ਗੱਲ ਤੋਂ ਤੋੜਿਆ ਜਾ ਰਿਹਾ, ਸਾਨੂੰ ਰੱਬ ਨਾਲੋਂ ਤੋੜਿਆ ਜਾ ਰਿਹਾ, ਮਨਮੁਖ ਬਣਾਇਆ ਜਾ ਰਿਹਾ।